ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਭੈਣੋ, ਅੱਜ ਵਾਲੀ ਵੀਡੀਓ ਮੈਂ ਬਹੁਤ ਖਾਸ ਲੈ ਕੇ ਆਈ ਹਾਂ, ਬੜੀ ਪਿਆਰੀ ਵੀਡੀਓ ਹੈ ਇਹ, ਕਿਉਂਕਿ ਇਹ ਪ੍ਰੋਬਲਮ ਬਹੁਤ ਜ਼ਿਆਦਾ ਹੈ ਤੇ ਬਹੁਤ ਜ਼ਿਆਦਾ ਜਾਣਿਆਂ ਨੂੰ ਆ। ਤੇ ਤੁਸੀਂ ਦੇਖਿਆ ਹੋਣਾ ਕਿ ਸਾਡੇ ਸਿਰ 'ਚ ਬਹੁਤ ਜ਼ਿਆਦਾ ਸਿੱਕਰੀ ਪੈ ਜਾਂਦੀ ਹੈ ਨਾ, ਡੈਂਡਰਫ ਹੋ ਜਾਂਦਾ। ਤੇ ਕਈਆਂ ਦੇ ਤਾਂ ਸਿੱਕਰੀ ਹੁੰਦੀ ਆ ਨਾਰਮਲ ਜੀ, ਤੇ ਕਈਆਂ ਤੁਸੀਂ ਵੇਖਿਆ ਹੋਣਾ ਕਿ ਕਿੱਡੇ ਕਿੱਡੇ ਚੇਪੜੇ ਜਿਹੇ ਜਿਹੜੇ ਉਹ ਜੰਮ ਜਾਂਦੇ ਆ ਸਿਰ 'ਚ, ਹਨਾ। ਤੇ ਇਹ ਪ੍ਰੋਬਲਮ ਭੈਣੋ ਮੇਰੇ ਘਰ 'ਚ ਬਹੁਤ ਆ। ਮੇਰੇ ਹਸਬੈਂਡ ਨੂੰ, ਉਹਨਾਂ ਦੇ, ਮੇਰੇ ਸਰਦਾਰ ਜੀ ਦੇ ਸਿਰ 'ਚ ਇੰਨੀ ਕੁ ਜ਼ਿਆਦਾ ਸਿੱਕਰੀ ਆ ਨਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਮਤਲਬ ਉਹ ਸਿੱਕਰੀ ਨਹੀਂ ਆ, ਉਹਨਾਂ ਦੇ ਚੇਪੜੇ ਵੱਜਦੇ ਆ। ਤੇ ਉਹ ਦੱਸਦੇ ਨੇ ਕਿ ਮੇਰੀ ਇਹ ਪ੍ਰੋਬਲਮ ਜਿਹੜੀ ਬਚਪਨ ਤੋਂ ਹੀ ਹੈ। ਤੇ ਕਾਫੀ ਮਤਲਬ ਅਸੀਂ ਉਹਨਾਂ ਨੇ ਸ਼ੈਂਪੂ ਵੀ ਮਹਿੰਗੇ ਮਹਿੰਗੇ ਲਾ ਕੇ ਵੇਖ ਲਏ ਆ, ਜੋ ਵੀ ਕੋਈ ਉਹਨਾਂ ਨੂੰ ਘਰੇਲੂ ਤਰੀਕਾ ਦੱਸਦਾ ਸਭ ਕੁਝ ਅਸੀਂ ਕਰਕੇ ਦੇਖਿਆ, ਦਹੀਂ ਲਗਾ ਲਓ, ਨਿੰਬੂ ਲਾ ਲਓ, ਉਹਨਾਂ ਨੂੰ ਕੋਈ ਫਰਕ ਨਹੀਂ ਪਿਆ। ਫਿਰ ਨਾ ਇਹ ਜਿਹੜਾ ਤਰੀਕਾ ਸੀਗਾ, ਮੈਂ ਕਾਫੀ ਇਸ ਚੀਜ਼ ਤੇ ਸਰਚਿੰਗ ਕਰਦੀ ਰਹਿੰਦੀ ਆ ਕਿ ਮੇਰੇ ਹਸਬੈਂਡ ਦੇ ਜਿਹੜੀ ਪ੍ਰੋਬਲਮ ਆ ਸੋਲਵ ਹੋ ਜਾਵੇ। ਤੇ ਫਿਰ ਮੈਨੂੰ ਨਾ ਇੱਕ ਇਹ ਤਰੀਕਾ ਬਹੁਤ ਵਧੀਆ ਤੇ ਬਹੁਤ ਯੂਜ਼ਫੁਲ, ਕਾਫੀ ਹੱਦ ਤੱਕ ਜਿਹੜੀ ਉਹਨਾਂ ਦੀ ਪ੍ਰੋਬਲਮ ਆ ਉਹ ਕਲੀਅਰ ਹੋ ਗਈ ਆ। ਤੇ ਇੰਨੀ ਜ਼ਿਆਦਾ ਗੰਦੀ ਉਹਨਾਂ ਦੀ ਇਹ ਪ੍ਰੋਬਲਮ ਸੀ ਨਾ ਕਿ ਸਿਰ ਦੇ ਵਿੱਚ ਚੇਪੜੇ ਜੰਮ ਜਾਣੇ, ਜਦੋਂ ਉਹਨਾਂ ਨੇ ਨਹਾਉਣਾ ਤੇ ਇੱਕ ਦੋ ਦਿਨ ਬਾਅਦ ਉਹ ਫਿਰ ਚੇਪੜੇ ਜੰਮ ਜਾਣੇ, ਤੇ ਬੰਦਾ ਪਰੇਸ਼ਾਨ ਹੋ ਜਾਂਦਾ ਕਿਉਂਕਿ ਚੰਗੇ ਨਹੀਂ ਲੱਗਦੇ ਹੈਗੇ, ਇੱਕ ਖਾਰਸ਼ ਹੁੰਦੀ ਆ ਸਿਰ 'ਚ। ਤੇ ਮੈਂ ਸੋਚਿਆ ਸੀ ਕਿ ਇਹ ਵੀਡੀਓ ਮੈਂ ਉਸ ਦਿਨ ਹੀ ਬਣਾਵਾਂਗੀ। ਮੈਂ ਬਹੁਤ ਉਹਨਾਂ ਤੇ ਟ੍ਰਿਕ ਯੂਜ਼ ਕੀਤੀਆਂ, ਪਰ ਰਿਜ਼ਲਟ ਇੰਨਾ ਜ਼ਿਆਦਾ ਮੈਨੂੰ ਵਧੀਆ ਨਹੀਂ ਮਿਲਿਆ। ਪਰ ਇਸ ਟ੍ਰਿਕ ਨੇ ਮੈਨੂੰ ਬਹੁਤ ਵਧੀਆ ਰਿਜ਼ਲਟ ਦਿੱਤਾ ਕਿ ਜੇ ਉਹਨਾਂ ਦੀ ਇੰਨੀ ਗੰਦੀ ਸਿੱਕਰੀ ਬਹੁਤ ਹੱਦ ਤੱਕ ਘਟ ਗਈ ਆ ਨਾ ਹਾਲੇ, ਕਿਉਂਕਿ ਉਹਨਾਂ ਨੇ ਇੱਕ ਅੱਧੀ ਵਾਰ ਲਗਾਇਆ ਵਾ ਤੇ ਹਜੇ ਅੱਜ ਉਹਨਾਂ ਵਾਸਤੇ ਹੀ ਮੈਂ ਬਣਾਉਣ ਲੱਗੀ ਆ। ਮੈਂ ਸੋਚਿਆ ਕਿਉਂ ਨਾ ਮੈਂ ਆਪਣੀਆਂ ਭੈਣਾਂ ਦੇ ਨਾਲ ਵੀ ਸ਼ੇਅਰ ਕਰਦਾ। ਮੇਰੇ ਭੈਣ ਭਰਾ ਕਾਫੀ ਇਸ ਪ੍ਰੋਬਲਮ ਨਾਲ ਹਨਾ ਜੂਝਦੇ ਰਹਿੰਦੇ ਆ, ਘੁਲਦੇ ਰਹਿੰਦੇ ਆ ਕਿ ਹਾਏ ਇੰਨੀ ਸਿੱਕਰੀ ਆ। ਕਈਆਂ ਦੇ ਵੀਰਾਂ ਦੇ ਵੇਖਿਆ ਦਾੜ੍ਹੀ ਦੇ ਵਿੱਚ ਵੀ ਹੋ ਜਾਂਦੀ ਆ ਤੇ ਬੜੀ ਬੁਰੀ ਜਿਹੀ ਲੱਗਦੀ ਆ। ਤੇ ਬੱਚਿਆਂ ਦੇ ਹੋ ਜਾਂਦੀ ਆ, ਜੂੜੇ ਰੱਖੇ ਹੁੰਦੇ ਆ ਭੈਣਾਂ ਨੇ ਆਪਣੇ ਬੱਚਿਆਂ ਦੇ, ਹਨਾ, ਬੇਟੀਆਂ ਦੇ ਕਰੇਲੇ ਕਰਨੇ ਹੁੰਦੇ, ਸਕੂਲੇ ਜਾਣਾ ਹੁੰਦਾ ਤੇ ਉਹ ਸਾਹਮਣੇ ਨਜ਼ਰ ਆਉਂਦੀ ਰਹਿੰਦੀ ਆ। ਤੇ ਭੈਣੋ, ਇਹ ਮੈਂ ਅੱਜ ਤਰੀਕਾ ਆਪਣੇ ਹਸਬੈਂਡ ਲਈ ਬਣਾਉਣ ਲੱਗੀ ਸੀ, ਮੈਂ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੀ ਆ। ਤੇ ਮੈਨੂੰ ਤੇ ਬਹੁਤ ਯੂਜ਼ਫੁਲ ਲੱਗਾ, ਕੋਈ ਖਰਚਾ ਨਹੀਂ ਹੈਗਾ, ਘਰ ਦੀਆਂ ਚੀਜ਼ਾਂ ਤੋਂ ਅਸੀਂ ਤਿਆਰ ਕਰ ਲੈਣਾ, ਕੋਈ ਸਾਈਡ ਇਫੈਕਟ ਵੀ ਨਹੀਂ ਹੈਗਾ। ਤਾਂ ਤੁਸੀਂ ਜ਼ਰੂਰ ਇੱਕ ਵਾਰ ਟਰਾਈ ਕਰਕੇ ਦੇਖਿਓ, ਜੇ ਕਿਸੇ ਦਾ ਫਾਇਦਾ ਹੋ ਜਾਵੇ ਤੇ ਹਨਾ ਇਹ ਵੀ ਇੱਕ ਭਲੇ ਵਾਲੀ ਗੱਲ ਆ, ਕਿਉਂਕਿ ਮੇਰੇ ਹਸਬੈਂਡ ਨੂੰ ਵੀ ਇਹ ਬਹੁਤ ਜ਼ਿਆਦਾ ਪ੍ਰੋਬਲਮ ਆ। ਤੇ ਅੱਜ ਉਹਨਾਂ ਵਾਸਤੇ ਮੈਂ ਬਣਾਉਣ ਲੱਗੀ ਤੇ ਮੈਂ ਕਿਹਾ ਚਲੋ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੇ ਆ। ਤੇ ਪਹਿਲਾਂ ਸਭ ਤੋਂ ਪਹਿਲਾਂ ਨਾ ਮੈਂ ਇੱਕ ਅਦਰਕ ਦਾ ਟੁਕੜਾ ਲੈ ਲਿਆ ਤੇ ਉਸ ਅਦਰਕ ਨੂੰ ਮੈਂ ਕੀ ਕੀਤਾ, ਇਹਦੇ ਵਿੱਚ ਮਿਕਸੀ ਜਾਰ 'ਚ ਪਾ ਕੇ ਆ ਦੇਖੋ ਤੇ ਇਵੇਂ ਦਾ ਕਰ ਲਿਆ। ਇਵੇਂ ਦਾ ਮੈਂ ਤਾਂ ਕਰ ਲਿਆ ਕਿ ਇਹਦਾ ਰਸ ਕੱਢਣਾ ਹੁਣ ਮੈਨੂੰ ਬਹੁਤ ਸੌਖਾ ਹੋ ਜਾਊਗਾ। ਇਹਦਾ ਰਸ ਤੁਸੀਂ ਇਸ ਤਰ੍ਹਾਂ ਵੀ ਕੱਢ ਸਕਦੇ ਹੋ, ਦੇਖੋ ਕਿੰਨੇ ਆਰਾਮ ਨਾਲ ਇਹਦਾ ਰਸ ਨਿਕਲ ਗਿਆ।
ਠੀਕ ਹੈ ਭੈਣੋ, ਦੇਖੋ ਕਿੰਨਾ ਵਧੀਆ ਇਹਦਾ ਰਸ ਜਿਹੜਾ ਉਹ ਨਿਕਲਦਾ ਪਿਆ ਹੈ। ਠੀਕ ਹੈ ਜੀ, ਮੈਂ ਜਦੋਂ ਉਹਨੂੰ ਗ੍ਰਾਈਂਡ ਕੀਤਾ ਨਾ, ਮੈਂ ਥੋੜਾ ਜਿਹਾ ਹਲਕਾ ਜਿਹਾ ਜਿਵੇਂ ਦੋ ਚਾਰ ਬੂੰਦਾਂ ਪਾਣੀ ਦੀਆਂ ਵਿੱਚ ਪਾ ਦਿੱਤੀਆਂ, ਜਿਹਦੇ ਨਾਲ ਇਹ ਸੌਖਾ ਗ੍ਰਾਈਂਡ ਹੋ ਜਾਊਗਾ। ਠੀਕ ਹੈ ਜੀ, ਇਹਨੂੰ ਆਪਾਂ ਗ੍ਰਾਈਂਡ ਚੰਗੀ ਤਰ੍ਹਾਂ ਕਰ ਲੈਣਾ ਹੈ ਤੇ ਇਹਦਾ ਰਸ ਆਪਾਂ ਕੱਢ ਲੈਣਾ ਹੈ। ਭੈਣੋ, ਤੁਸੀਂ ਇੱਕ ਵਾਰ ਇਹਦੇ ਵਿੱਚ ਪਾ ਕੇ ਤੇ ਫਿਰ ਇਹਦਾ ਰਸ ਹੋਰ ਥੋੜਾ ਜਿਹਾ ਤੁਸੀਂ ਕੱਢ ਸਕਦੇ ਹੋ, ਤਾਂ ਜੋ ਸਾਡਾ ਰਸ ਜਿਹੜਾ ਥੋੜਾ ਜਿਹਾ ਵਧੇਰੇ ਹੋ ਜਾਵੇ, ਕਿਉਂਕਿ ਵਾਲ ਕਈਆਂ ਦੇ ਭਾਰੇ ਹੁੰਦੇ ਨੇ। ਹੁਣ ਮੇਰੇ ਵਾਲ ਵੀ ਕਾਫੀ ਭਾਰੇ ਨੇ, ਲੰਮੇ ਵੀ ਨੇ, ਤੇ ਮੇਰੇ ਸਿਰ 'ਚ ਤਾਂ ਚਲੋ ਬਹੁਤ ਘੱਟ ਸਿੱਕਰੀ ਆ। ਤਾਂ ਮੈਂ ਤੁਹਾਨੂੰ ਲਗਾ ਕੇ ਵੈਸੇ ਦਿਖਾਵਾਂਗੀ ਆਪਣੇ ਵਾਲਾਂ ਦੇ ਉੱਪਰ, ਕਿਉਂਕਿ ਸਰਦਾਰ ਜੀ ਘਰ ਨਹੀਂ ਹੈਗੇ, ਨਹੀਂ ਤਾਂ ਮੈਂ ਤੁਹਾਨੂੰ ਉਹਨਾਂ ਤੇ ਹੀ ਲਾ ਕੇ ਦਿਖਾ ਦੇਣੇ ਸੀਗੇ। ਉਹਨਾਂ ਦੇ ਵਾਲ ਵੀ ਭਾਰੇ ਨੇ ਤੇ ਬਹੁਤ ਜ਼ਿਆਦਾ ਸਿੱਕਰੀ ਆ। ਤੇ ਚਲੋ ਮੈਂ ਤੁਹਾਨੂੰ ਲਗਾ ਕੇ ਵੀ ਦਿਖਾਵਾਂਗੀ, ਇਹ ਵੀ ਨਹੀਂ ਕਿ ਅਸੀਂ ਲਾ ਕੇ ਨਹੀਂ ਦਿਖਾਵਾਂਗੇ, ਕਿਉਂਕਿ ਇਹਦਾ ਕਿਹੜਾ ਕੋਈ ਸਾਈਡ ਇਫੈਕਟ ਆ। ਤਾਂ ਜਿਹੜੀ ਮੇਰੀ ਹਲਕੀ ਫੁਲਕੀ ਹੈਗੀ ਆ, ਉਹ ਵੀ ਰਿਮੂਵ ਹੋ ਜੂਗੀ, ਮੇਰਾ ਵੀ ਫਾਇਦਾ, ਤੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ। ਤੇ ਹੁਣ ਮੈਂ ਇਹਦੇ ਵਿੱਚ ਥੋੜਾ ਜਿਹਾ ਹਲਕਾ ਜਿਹਾ ਪਾਣੀ, ਜ਼ਿਆਦਾ ਨਹੀਂ ਪਾਉਣਾ, ਬਿਲਕੁਲ ਹਲਕਾ ਜਿਹਾ ਪਾਣੀ ਪਾ ਕੇ ਇਹਨੂੰ ਇੱਕ ਵਾਰੀ ਗ੍ਰਾਈਂਡ ਕਰਕੇ ਇਹਦਾ ਮੈਂ ਫੇਰ ਰਸ ਕੱਢ ਲਾਂਗੀ। ਠੀਕ ਹੈ ਭੈਣੋ, ਤੇ ਕਿਉਂਕਿ ਆਪਾਂ ਚੰਗੀ ਤਰ੍ਹਾਂ ਇਹਦਾ ਰਸ ਜਿਹੜਾ ਆਪਾਂ ਕੱਢਣਾ ਆ, ਤੇ ਵੈਸੇ ਕੁੱਟ ਕੇ ਵੀ ਤੁਸੀਂ ਕੱਢ ਸਕਦੀਆਂ ਜੇ, ਜ਼ਰੂਰੀ ਨਹੀਂ ਮਿਕਸੀ ਦੇ ਵਿੱਚ, ਤੁਸੀਂ ਕੁੱਟ ਕੇ ਵੀ ਇਹਦਾ ਰਸ ਜਿਹੜਾ ਉਹ ਕੱਢ ਸਕਦੀਆਂ ਜੋ। ਠੀਕ ਹੋ ਜੀ, ਤੇ ਇਸ ਤਰੀਕੇ ਦੇ ਨਾਲ ਮੈਂ ਇਹਦਾ ਰਸ ਚੰਗੀ ਤਰ੍ਹਾਂ ਕੱਢ ਲੈਣਾ। ਤੇ ਇਹਦੇ ਵਿੱਚ ਹੁਣ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਪਾਉਣੀਆਂ, ਤੁਹਾਨੂੰ ਮੈਂ ਉਹ ਵੀ ਦੱਸਦੀ ਹਾਂ ਭੈਣੋ। ਜਿਹੜਾ ਅਦਰਕ ਸਾਡੇ ਕੋਲੋਂ ਵੱਧ ਗਿਆ ਹੈ ਹਨਾ, ਜਿਹਦਾ ਅਸੀਂ ਰਸ ਕੱਢ ਲਿਆ, ਤੇ ਅਦਰਕ ਸਾਡੇ ਕੋਲ ਇਵੇਂ ਦਾ ਵਧਿਆ, ਇਹਨੂੰ ਤੁਸੀਂ ਸੁੱਟਣਾ ਨਹੀਂ ਹੈਗਾ। ਤੁਸੀਂ ਆਪਣੀ ਚਾਹ ਵਗੈਰਾ ਜਦੋਂ ਬਣਾਉਣੀ ਆ, ਚਾਹ ਦੇ ਵਿੱਚ ਵੀ ਪਾ ਸਕਦੇ ਜੋ, ਕਿਉਂਕਿ ਉਹਦੇ ਵਿੱਚ ਆਪਾਂ ਕਿਹੜੀ ਕੋਈ ਚੀਜ਼ ਹੈ ਜੇ ਮਿਲਾਵਟ ਕੀਤੀ, ਸਿਰਫ ਅਦਰਕ ਹੀ ਆ। ਤੇ ਅਦਰਕ ਦਾ ਰਸ ਭੈਣੋ ਤੁਸੀਂ ਇਸ ਤਰ੍ਹਾਂ ਕੱਢ ਲੈਣਾ। ਤੇ ਇਹਦੇ ਵਿੱਚ ਅਗਲੀ ਚੀਜ਼ ਜਿਹੜੀ ਪਾਉਣੀ ਆ, ਉਹ ਪਾਵਾਂਗੇ ਭੈਣੋ ਆਪਾਂ ਨਿੰਬੂ। ਠੀਕ ਹੈ ਜੀ, ਅਸੀਂ ਅੱਧਾ ਨਿੰਬੂ ਇਹਦੇ ਵਿੱਚ ਨਿਚੋੜ ਦੇਣਾ ਆ। ਚੰਗੀ ਤਰ੍ਹਾਂ ਇਸ ਨਿੰਬੂ ਨੂੰ ਤੁਸੀਂ ਨਿਚੋੜ ਲੈਣਾ ਆ ਤੇ ਇਹ ਸਾਡਾ ਕਾਫੀ ਵਧੀਆ ਘੋਲ ਜਿਹੜਾ ਬਣ ਕੇ ਤਿਆਰ ਹੋ ਜਾਣਾ। ਅਗਲੀ ਚੀਜ਼ ਆਪਾਂ ਕਿਹੜੀ ਪਾਉਣੀ ਆ, ਤੁਹਾਨੂੰ ਮੈਂ ਉਹ ਵੀ ਦੱਸਦੀ ਹਾਂ ਜੀ। ਕਿ ਚੰਗੀ ਤਰ੍ਹਾਂ ਤੁਸੀਂ ਨਿੰਬੂ ਨੂੰ ਨਿਚੋੜ ਲਿਆ। ਹੁਣ ਇਹਦੇ ਵਿੱਚ ਮੈਂ ਪਾਵਾਂਗੀ ਜੀ ਸਰੋਂ ਦਾ ਤੇਲ। ਠੀਕ ਹੈ ਜੀ, ਇਹਦੇ ਵਿੱਚ ਮੈਂ ਪਾ ਦਿੱਤਾ ਸਰੋਂ ਦਾ ਤੇਲ। ਠੀਕ ਹੈ ਭੈਣੋ, ਇਹਦੇ ਵਿੱਚ ਹੁਣ ਆਪਾਂ ਸਰੋਂ ਦਾ ਤੇਲ ਪਾਵਾਂਗੇ। ਤੇ ਹੁਣ ਅਗਲੀ ਚੀਜ਼ ਆਪਾਂ ਜਿਹੜੀ ਪਾਉਣੀ ਆ, ਆਪਾਂ ਇੱਕ ਪਾਊਚ ਸ਼ੈਂਪੂ ਦਾ ਪਾ ਦਾਂਗੇ। ਦੇਖੋ ਭੈਣੋ, ਸਰਦੀਆਂ ਆ, ਅਦਰਕ ਸਾਡੇ ਘਰ ਦੇ ਵਿੱਚ ਹੁੰਦਾ, ਨਿੰਬੂ ਵੀ ਸਾਡੇ ਘਰਾਂ ਦੇ ਵਿੱਚ ਹੁੰਦਾ, ਸਰੋਂ ਦਾ ਤੇਲ ਵੀ ਸਾਡੇ ਘਰਾਂ ਦੇ ਵਿੱਚ ਹੁੰਦਾ ਤੇ ਸ਼ੈਂਪੂ ਤੇ ਹੁੰਦਾ ਹੀ ਹੁੰਦਾ। ਭਾਵੇਂ ਤੁਸੀਂ ਬੋਟਲ ਵਾਲਾ ਪਾ ਲਓ ਤੇ ਭਾਵੇਂ ਤੁਸੀਂ ਇੱਕ ਪਾਊਚ ਪਾ ਲਓ। ਬਸ ਬੋਤਲ 'ਚੋਂ ਤੁਸੀਂ ਇਸ ਅੰਦਾਜ਼ੇ ਨਾਲ ਪਾਉਣਾ ਹੈ ਕਿ ਇੱਕ ਪਾਊਚ ਦੇ ਕਰੀਬ ਜਿੰਨਾ ਕੁ ਹੁੰਦਾ ਨਾ, ਓਨਾ ਕੁ ਤੁਸੀਂ ਪਾ ਲੈਣਾ। ਦੇਖੋ, ਮੈਂ ਕੋਈ ਚੀਜ਼ ਬਾਹਰੋਂ ਨਹੀਂ ਲਈ, ਆਲਮੋਸਟ ਚੀਜ਼ਾਂ ਜਿੰਨੀਆਂ ਵੀ ਮੈਂ ਪਾਈਆਂ ਸਾਡੇ ਘਰ ਦੇ ਵਿੱਚ, ਸਾਡੀ ਕਿਚਨ 'ਚ, ਸਾਡੇ ਵਾਸ਼ਰੂਮ 'ਚ ਇਹ ਚੀਜ਼ਾਂ ਹੁੰਦੀਆਂ ਹੀ ਨੇ।
ਸਾਰੀਆਂ ਤਾਂ ਕਿਚਨ ਵਾਲੀਆਂ ਹੀ ਨੇ, ਸਿਰਫ ਇੱਕੋ ਹੀ ਚੀਜ਼ ਆਪਾਂ ਪਾਈ ਆ, ਜਿਹੜਾ ਸ਼ੈਂਪੂ ਹੈ। ਤੇ ਸ਼ੈਂਪੂ ਵੀ ਭੈਣੋ ਹੁੰਦਾ ਹੀ ਹੁੰਦਾ। ਤੇ ਨਾਲੇ ਜੇ ਬਾਈ ਚਾਂਸ ਕੋਈ ਚੀਜ਼ ਨਹੀਂ ਵੀ ਹੈਗੀ, ਤਾਂ ਤੁਸੀਂ ਜਦੋਂ ਵੀ ਤੁਹਾਡੇ ਕੋਲ ਇਹ ਸਮਾਨ ਸਾਰਾ ਹੋ ਜਾਵੇ, ਤੁਸੀਂ ਇਹ ਜ਼ਰੂਰ ਟਰਾਈ ਕਰਕੇ ਦੇਖਿਓ। ਬੜੀ ਯੂਜ਼ਫੁਲ ਹੈ, ਬਹੁਤ ਪਿਆਰੀ ਹੈ। ਤੇ ਇਹਦੇ ਵਿੱਚ ਹੁਣ ਆਪਾਂ ਕੀ ਪਾਉਣਾ, ਇਹਨੂੰ ਆਪਾਂ ਘੋਲ ਲਿਆ ਜੀ ਇਸ ਤਰ੍ਹਾਂ। ਹੁਣ ਇਹਦੇ ਵਿੱਚ ਮੈਂ ਪਾਉਂਗੀ ਜੀ, ਇਹਨੂੰ ਨਾ ਆਪਾਂ ਚੰਗੀ ਤਰ੍ਹਾਂ ਘੋਲ ਕੇ ਇਸ ਤਰ੍ਹਾਂ ਦੇਖੋ ਪੇਸਟ ਸਾਡਾ ਬਣ ਗਿਆ। ਦੇਖੋ ਕਿੰਨਾ ਵਧੀਆ ਸਮੂਥ ਜਿਹਾ ਹਨਾ ਹੋ ਗਿਆ ਤਿਆਰ। ਇਹਨੂੰ ਚੰਗੀ ਤਰ੍ਹਾਂ ਇਦਾਂ ਕਰ ਲੈਣਾ। ਹੁਣ ਇਹਦੇ ਵਿੱਚ ਆਪਾਂ ਕੀ ਪਾਵਾਂਗੇ? ਸਿੰਪਲ ਬਸ ਥੋੜਾ ਜਿਹਾ ਪਾਣੀ, ਠੀਕ ਹੈ ਜੀ, ਥੋੜਾ ਜਿਹਾ ਪਾਣੀ ਪਾ ਲੈਣਾ। ਬਸ ਇਸ ਘੋਲ ਨੂੰ ਆਪਾਂ ਚੰਗੀ ਤਰ੍ਹਾਂ ਕਰ ਲੈਣਾ ਹੈ। ਤੇ ਮੈਂ ਇੰਨੀ ਇੰਨੀ ਸਰਚਿੰਗ ਤੋਂ ਬਾਅਦ, ਇੰਨੀਆਂ ਟ੍ਰਿਕਸ ਤੋਂ ਬਾਅਦ ਮੈਨੂੰ ਫਾਈਨਲੀ ਇਹਦਾ ਰਿਜ਼ਲਟ ਬਹੁਤ ਵਧੀਆ ਲੱਗਾ। 80-90% ਮੈਨੂੰ ਰਿਜ਼ਲਟ ਇਹਦਾ ਮਿਲਿਆ। ਹਲੇ ਇੱਕ ਦੋ ਵਾਰੀ ਲਗਾਇਆ ਆਪਾਂ, ਅੱਜ ਮੇਰੇ ਖਿਆਲ ਨਾਲ ਆਪਾਂ ਤੀਸਰੀ ਵਾਰੀ ਲਗਾਉਣਾ ਆ। ਤੇ ਮੈਨੂੰ ਕਹਿ ਕੇ ਗਏ ਸੀਗੇ ਕਿ ਬਣਾ ਲਈ ਸਿਮਰ, ਮੈਂ ਮਤਲਬ ਲਗਾਊਂਗਾ। ਤੇ ਮੈਂ ਕਿਹਾ ਚਲੋ ਠੀਕ ਹੈ ਜੀ। ਤੇ ਮੈਂ ਕਿਹਾ ਕਿਉਂ ਨਾ ਆਪਣੇ ਭੈਣ ਭਰਾਵਾਂ ਨੂੰ ਵੀ ਦੱਸਿਆ ਜਾਵੇ, ਤੇ ਮੈਂ ਤੁਹਾਨੂੰ ਆਪਣੇ ਵਾਲਾਂ ਤੇ ਵੀ ਲਗਾ ਕੇ ਦਿਖਾਉਂਦੀ ਹਾਂ, ਠੀਕ ਹੈ ਜੀ। ਇਹ ਨਹੀਂ ਹੈਗਾ ਕਿ ਅਸੀਂ ਬਣਾ ਕੇ ਰੱਖ ਦਿੱਤਾ, ਤੁਹਾਨੂੰ ਲਾ ਕੇ ਨਹੀਂ ਦਿਖਾਉਣਾ। ਮੈਂ ਤੁਹਾਨੂੰ ਲਾ ਕੇ ਵੀ ਦਿਖਾਉਂਦੀ ਹਾਂ, ਕਿਉਂਕਿ ਇਹਦੇ ਵਿੱਚ ਕੋਈ ਵੀ ਐਵੇਂ ਦੀ ਚੀਜ਼ ਨਹੀਂ ਪਈ ਜੋ ਤੁਹਾਡੇ ਵਾਲਾਂ ਨੂੰ ਸਾਈਡ ਇਫੈਕਟ ਕਰੂਗੀ, ਤੁਹਾਡੇ ਵਾਲਾਂ ਨੂੰ ਹਨਾ ਕੋਈ ਵੀ ਖਤਰਾ ਹੋਊਗਾ। ਸਭ ਤੋਂ ਬੈਸਟ ਸ਼ੈਂਪੂ ਤਾਂ ਆਪਾਂ ਪਾਉਂਦੇ ਹੀ ਆ ਜੀ, ਤੇ ਅਦਰਕ ਦਾ ਕੋਈ ਨੁਕਸਾਨ ਨਹੀਂ ਆ, ਤੇ ਨਿੰਬੂ ਵੀ ਆਪਾਂ ਯੂਜ਼ ਵਾਲਾਂ ਦੇ ਉੱਪਰ ਕਰ ਲਈਦਾ, ਠੀਕ ਹੈ ਜੀ। ਤੇ ਸਰੋਂ ਦਾ ਤੇਲ ਤਾਂ ਬੈਸਟ ਹੀ ਬੈਸਟ ਆ, ਸਾਰਿਆਂ ਨੂੰ ਹੀ ਪਤਾ ਹੈ, ਠੀਕ ਹੈ ਜੀ। ਹੁਣ ਲਗਾਉਣ ਦਾ ਤਰੀਕਾ ਕੀ ਹੈ, ਤੁਹਾਨੂੰ ਮੈਂ ਉਹ ਵੀ ਦੱਸਦੀ ਹਾਂ। ਚਲੋ ਜੀ। ਜੀ ਭੈਣੋ, ਤੁਸੀਂ ਇਸ ਤਰ੍ਹਾਂ ਕਰਕੇ ਆਪਣੇ ਵਾਲਾਂ ਨੂੰ ਚੰਗੀ ਤਰ੍ਹਾਂ ਨਾ ਕੰਘੀ ਕਰ ਲੈਣਾ ਹੈ, ਠੀਕ ਹੈ। ਮੈਂ ਚੰਗੀ ਤਰ੍ਹਾਂ ਕੰਘੀ ਜਿਸ ਤਰ੍ਹਾਂ ਆਪਣੇ ਵਾਲਾਂ ਦੀ ਕਰ ਲਈ ਹੈ, ਠੀਕ ਹੈ। ਤੇ ਇਸ ਤਰ੍ਹਾਂ ਬਸ ਆ ਦੇਖੋ ਜਿਹੜਾ ਆਪਾਂ ਬਣਾਇਆ ਹੋਇਆ ਘੋਲ ਹਨਾ, ਇਹਨੂੰ ਚੰਗੀ ਤਰ੍ਹਾਂ ਤੁਸੀਂ ਹਿਲਾ ਲੈਣਾ ਹੈ, ਠੀਕ ਹੈ ਜੀ। ਜਿਵੇਂ ਤੁਸੀਂ ਬਣਾ ਕੇ ਕਿਸੇ ਵੇਲੇ ਆਪਾਂ ਰੱਖਿਆ ਹੁੰਦਾ ਤੇ ਆਪਾਂ ਲਗਾਉਣਾ ਠਹਿਰ ਕੇ ਹੁੰਦਾ ਨਾ, ਤੇ ਇਹਨੂੰ ਲਗਾਉਣ ਲੱਗਿਆ ਕਰੀ ਚੰਗੀ ਤਰ੍ਹਾਂ ਹਿਲਾ ਲਿਓ, ਠੀਕ ਹੈ ਜੀ। ਤੇ ਇਸ ਤਰ੍ਹਾਂ ਕਰਕੇ ਤੁਸੀਂ ਆਪਣੇ ਵਾਲਾਂ 'ਚ ਇਹਨੂੰ ਇਸ ਤਰ੍ਹਾਂ ਲਗਾਈ ਜਾਣਾ ਆ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਸ਼ੈਂਪੂ ਭੈਣੋ ਪਾਇਆ ਹਨਾ, ਤੇ ਇਸ ਤਰ੍ਹਾਂ ਕਰਕੇ ਤੁਸੀਂ ਲਗਾ ਲੈਣਾ। ਜੇ ਤੁਹਾਡੇ ਕੋਲ ਕੋਈ ਹੈਗਾ ਹੈਲਪ ਵਾਲਾ ਤੇ ਤੁਸੀਂ ਉਹਦੇ ਲਗਾ ਦਿਓ ਜਿਸ ਤਰ੍ਹਾਂ, ਠੀਕ ਹੈ ਜੀ। ਤੇ ਮੈਂ ਤਾਂ ਹੀ ਇਹ ਰੈਮਡੀ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਆ। ਬਾਈ ਚਾਂਸ ਤੁਹਾਨੂੰ ਲੱਗੇ ਕਿ ਨਹੀਂ ਸਾਨੂੰ ਫਰਕ, ਤਾਂ ਇਹਦਾ ਭੈਣੋ ਕੋਈ ਸਾਈਡ ਇਫੈਕਟ ਨਹੀਂ ਹੈਗਾ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਵੇਖ ਲਿਓ, ਕਿਉਂਕਿ ਮੇਰੇ ਵਾਂਗੂ ਕਈ ਸਰਚਿੰਗ ਤੇ ਹੁੰਦੇ ਆ ਕਿ ਅਸੀਂ ਕੁਝ ਵੀ ਲਾ ਲਈਏ, ਬਸ ਡੈਂਡਰਫ ਹਟ ਜੇ, ਕਿਉਂਕਿ ਛੋਟੇ ਛੋਟੇ ਬੱਚਿਆਂ ਦੇ ਵੀ ਸਿਰਾਂ 'ਚ ਕਈ ਵਾਰ ਨਜ਼ਰ ਆਉਂਦੀ ਹੈ ਨਾ। ਤੇ ਭੈਣੋ ਮੇਰੇ ਕਹਿਣ ਤੇ ਇੱਕ ਵਾਰੀ ਜ਼ਰੂਰ ਟਰਾਈ ਕਰ ਲਿਓ। ਤੇ ਬਾਕੀ ਬੈਨੀਫਿਟ ਤਾਂ ਸਾਨੂੰ ਤਾਂ ਮਿਲਿਆ, ਬਾਕੀ ਕੋਸ਼ਿਸ਼ ਹੈ ਕਿ ਤੁਹਾਨੂੰ ਵੀ ਮਿਲੇ। ਤੇ ਅਰਦਾਸ ਹੈ ਬਾਬਾ ਜੀ ਅੱਗੇ ਕਿ ਇਹ ਪ੍ਰੋਬਲਮ ਜਲਦੀ ਠੀਕ ਹੋਵੇ, ਕਿਉਂਕਿ ਇਹ ਪ੍ਰੋਬਲਮ ਵੀ ਬਹੁਤ ਬੁਰੀ ਲੱਗਦੀ ਹੈ ਕਈਆਂ ਦੇ। ਸਰਦੀਆਂ ਦੇ ਵਿੱਚ ਥਰੈਡਿੰਗ ਆ, ਭਰਵੱਟਿਆਂ ਦੇ ਵਿੱਚ ਵੀ ਸਿੱਕਰੀ ਆ ਜਾਂਦੀ, ਦਾੜ੍ਹੀ 'ਚ ਆ ਜਾਂਦੀ ਹੈ ਨਾ, ਸਿਰਾਂ 'ਚ ਦੇਖਿਆ ਹੋਣਾ ਬਹੁਤ ਜ਼ਿਆਦਾ। ਤੇ ਮੇਰੇ ਵੀ ਹੁਣ ਥੋੜ੍ਹੀ ਥੋੜ੍ਹੀ ਹੈਗੀ ਆ। ਬਸ ਇਸ ਤਰ੍ਹਾਂ ਕਰਕੇ ਮੈਨੂੰ ਥੋੜ੍ਹਾ ਟਾਈਮ ਲੱਗ ਰਿਹਾ ਕਿਉਂਕਿ ਮੈਂ ਇਕੱਲੀ ਲਗਾ ਰਹੀ ਹਾਂ ਨਾ, ਤੇ ਜੇ ਕੋਈ ਨਾਲ ਲਗਾ ਦੇ ਤਾਂ ਫਿਰ ਬਹੁਤ ਵਧੀਆ ਲੱਗ ਜਾਂਦੀ ਹੈ ਜੀ। ਇਸ ਤਰ੍ਹਾਂ ਤੁਸੀਂ ਪੂਰੇ ਆਪਣੇ ਵਾਲਾਂ ਨੂੰ ਕੱਢ ਕੱਢ ਕੇ ਚੰਗੀ ਤਰ੍ਹਾਂ ਤੁਸੀਂ ਫਿਰ ਇਹ ਲਗਾਉਣੀ ਹੈ, ਠੀਕ ਆ। ਸਾਰੇ ਸਾਈਡ ਤੇ ਤੁਸੀਂ ਲਗਾ ਕੇ, ਤੁਹਾਨੂੰ ਮੈਂ ਦੱਸਦੀ ਹਾਂ ਜੀ, ਇਸ ਤਰ੍ਹਾਂ ਤੁਸੀਂ ਲਗਾ ਲੈਣੀ ਆ।
ਤੇ ਚੰਗੀ ਤਰ੍ਹਾਂ ਇਹਦੀ ਇੱਦਾਂ ਮਸਾਜ ਕਰਨੀ ਹੈ ਜੀ ਰੂਟਸ ਦੇ ਵਿੱਚ, ਜੜ੍ਹਾਂ ਦੇ ਵਿੱਚ, ਠੀਕ ਹੈ। ਇਹ ਨਹੀਂ ਕਿ ਉੱਪਰਾ ਉੱਪਰਾ ਜਿਹਾ ਲਗਾਉਣਾ, ਮਤਲਬ ਚੰਗੀ ਤਰ੍ਹਾਂ ਝੱਸਣਾ ਹੈ ਜੀ ਇਹਨੂੰ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਝੱਸ ਕੇ ਮੈਂ ਲਗਾਉਣਾ ਅੱਜ ਚੰਗੀ ਤਰ੍ਹਾਂ ਆਪਣੇ ਸਿਰ 'ਚ, ਬਸ ਤੁਹਾਨੂੰ ਮੈਂ ਵੀਡੀਓ ਦੇ ਕਰਕੇ ਦੱਸ ਰਹੀ ਹਾਂ। ਇਸ ਤਰ੍ਹਾਂ ਚੰਗੀ ਤਰ੍ਹਾਂ ਮਤਲਬ ਇੱਥੋਂ ਪਿੱਛੋਂ ਵੀ ਸਾਰੀ ਲਗਾ ਕੇ, ਇੱਥੇ ਸਾਰੀ ਆਪਣੇ ਵਾਲਾਂ 'ਚ ਲਗਾ ਕੇ, ਜ਼ਿਆਦਾ ਰੂਟਸ 'ਚ ਲਾਉਣੀ ਹੈ। ਤੇ ਇੱਥੇ ਤੁਸੀਂ ਆਪਣੇ ਹੱਥ ਨਾਲ ਜਿੱਦਾਂ ਅਸੀਂ ਤੇਲ ਲਗਾਉਂਦੇ, ਇਸ ਤਰ੍ਹਾਂ ਤੁਸੀਂ ਲਗਾ ਕੇ ਇਸ ਤਰ੍ਹਾਂ ਆਪਣਾ ਜੂੜਾ ਜਿਹੜਾ ਉਹ ਕਰ ਲੈਣਾ ਹੈ, ਆਪਣੇ ਬੱਚੇ ਦਾ, ਆਪਣੇ ਹਸਬੈਂਡ ਦਾ, ਆਪਣਾ ਖੁਦ, ਮਤਲਬ ਜਿਹਦੇ ਵੀ ਤੁਸੀਂ ਇਹ ਲਗਾਉਣਾ ਆ, ਉਹਦਾ ਜੂੜਾ ਬਣਾ ਦੇਣਾ ਆ। ਤੇ ਅੱਧੇ ਘੰਟੇ ਵਾਸਤੇ ਤੁਸੀਂ ਇਹਨੂੰ ਛੱਡ ਦੇਣਾ ਆ, ਅੱਧੇ ਪੌਣੇ ਘੰਟੇ ਵਾਸਤੇ। ਟਾਈਮ ਦੀ ਕੋਈ ਇਹ ਨਹੀਂ ਹੈ ਕਿ ਮੈਂ ਅੱਧਾ ਘੰਟਾ ਕਿਹਾ ਤੇ ਅੱਧਾ ਘੰਟਾ ਹੀ, 1 ਘੰਟਾ ਵੀ ਹੋ ਸਕਦਾ ਜੀ, 1.5 ਘੰਟਾ ਵੀ ਹੋ ਸਕਦਾ। ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਅੱਧੇ ਘੰਟੇ ਤੱਕ ਇਹਨੂੰ ਛੱਡਣਾ ਹੈ, ਠੀਕ ਹੈ। ਵੱਧ ਘੱਟ ਟਾਈਮ ਹੋ ਜਾਏ ਕੋਈ ਪ੍ਰੋਬਲਮ ਨਹੀਂ, ਵੈਸੇ ਅੱਧਾ ਘੰਟਾ ਛੱਡ ਲਓਗੇ ਤਾਂ ਜ਼ਿਆਦਾ ਵਧੀਆ, ਇਸ ਤੋਂ ਘੱਟ ਚਲੋ ਕੀ ਹੈ ਨਾ। ਤੇ ਮੈਂ ਅੱਧਾ ਕੁ ਘੰਟਾ ਜਿਹੜਾ ਸੀਗਾ ਆਪਣੇ ਸਰਦਾਰ ਜੀ ਨੂੰ ਵੀ ਕਿਹਾ ਸੀ ਵੀ ਜੂੜਾ ਕਰਕੇ ਰੱਖ ਲਓ, ਤੇ ਅੱਧੇ ਘੰਟੇ ਬਾਅਦ ਤੁਸੀਂ ਇਹਨੂੰ ਵਾਲਾਂ ਨੂੰ ਪਾਣੀ ਚੋਂ ਕੱਢ ਲੈਣਾ, ਠੀਕ ਹੈ ਜੀ, ਕਿਉਂਕਿ ਅਸੀਂ ਸ਼ੈਂਪੂ ਪਾਇਆ ਹੋਇਆ। ਤੇ ਜਿੰਨਾ ਮੇਰੇ ਭੈਣ ਭਰਾਵਾਂ ਦੇ ਹੁਣ ਵਾਲ ਜ਼ਿਆਦਾ ਭਾਰੇ ਨੇ, ਉਹ ਇੱਕ ਪਾਊਚ ਹੋਰ ਪਾ ਸਕਦੇ ਨੇ ਜਦੋਂ ਆਪਣਾ ਹੈੱਡ ਵਾਸ਼ ਕਰਨਾ। ਮਤਲਬ ਨਾਰਮਲੀ ਜਿੱਦਾਂ ਤੁਸੀਂ ਆਪਣਾ ਹੈੱਡ ਵਾਸ਼ ਕਰਦੇ ਹੋ, ਤੁਸੀਂ ਭੈਣੋ ਹੈੱਡ ਵਾਸ਼ ਕਰ ਲੈਣਾ। ਤੇ ਹਫਤੇ ਦੇ ਵਿੱਚ ਜਿਨ੍ਹਾਂ ਨੂੰ ਜ਼ਿਆਦਾ ਪ੍ਰੋਬਲਮ ਆ, ਮੇਰੇ ਸਰਦਾਰ ਜੀ ਨੂੰ ਜ਼ਿਆਦਾ ਪ੍ਰੋਬਲਮ ਆ, ਤੇ ਮੈਂ ਦੋ ਟਾਈਮ ਲਗਾਉਂਦੀ ਆ ਹਫਤੇ 'ਚ, ਹਨਾ, ਜਿਵੇਂ ਤੀਸਰੇ ਚੌਥੇ ਦਿਨ ਰਿਪੀਟ ਕਰ ਦਿੰਦੀ ਆ। ਤੇ ਜਿਨ੍ਹਾਂ ਨੂੰ ਘੱਟ ਆ, ਜਿਵੇਂ ਮੇਰੇ ਘੱਟ ਆ, ਤੇ ਤੁਸੀਂ ਹਫਤੇ 'ਚ ਇੱਕ ਵਾਰ ਵੀ ਕਰ ਸਕਦੇ ਹੋ। ਹਾਂਜੀ, ਹਾਂਜੀ, ਹਾਂਜੀ। ਤੇ ਭੈਣੋ, ਮੇਰਾ ਛੋਟੂ ਜਿਹਾ ਰੋਣ ਡਿਆ ਪਿਆ ਸੀ ਕਾਕਾ। ਤੇ ਮੈਂ ਇੱਥੇ ਇਹੀ ਕਹਿਣਾ ਚਾਹਾਂਗੀ ਕਿ ਮੈਂ ਤੁਹਾਡੇ ਵਾਸਤੇ ਬਹੁਤ ਘਰੇਲੂ ਵੀਡੀਓ, ਸੌਖੀਆਂ ਸੌਖੀਆਂ ਟ੍ਰਿਕਸ, ਜਿਹੜਾ ਘਰ ਦੇ ਵਿੱਚ ਸਮਾਨ ਹੋਵੇ, ਉਹੀ ਵੀਡੀਓਜ਼ ਤੁਹਾਡੇ ਵਾਸਤੇ ਲੈ ਕੇ ਆਉਂਦੀ ਹਾਂ ਹਮੇਸ਼ਾ। ਤੇ ਮੇਰੇ ਚੈਨਲ ਨੂੰ ਜਰੂਰ ਸਪੋਰਟ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਭੈਣ ਭਰਾ ਪਹਿਲੀ ਵਾਰ ਚੈਨਲ ਤੇ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ। ਅਗਲੀ ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਟ੍ਰਿਕ ਦੇ ਨਾਲ।